ਤਾਂ ਡੱਲੇਵਾਲ ਨੇ ਏਕਤਾ ਵੱਲ ਹੱਥ ਨਹੀਂ ਵਧਾਇਆ, ਇਹ ਇੱਕ ਮਾੜਾ ਕਿਸਾਨਾਂ ਵਾਸਤੇ ਮਾੜੀ ਗੱਲ ਹੈਗੀ।
ਨੇ ਉਹ ਕਹਿੰਦੇ ਅਸੀਂ ਫੋਨ ਕੀਤੇ, ਫੋਨ ਨਹੀਂ ਚੱਕੇ। ਪੰਧੇਰ ਉਹਨਾਂ ਨੇ ਕਿਹਾ ਕਿ ਅਸੀਂ ਬੜਿਆਂ ਨੂੰ ਫੋਨ ਕੀਤਾ, ਉਹਨਾਂ ਨੇ ਫੋਨ ਨਹੀਂ ਚੱਕੇ। ਅਸੀਂ ਤਾਂ ਘਰਾਂ ਦੇ ਵਿੱਚ ਵੀ ਜਾ ਕੇ ਕਹਿੰਦੇ ਗੱਲਬਾਤ ਕੀਤੀ।
ਜੇ ਕੋਈ ਮੇਰੇ ਨਾਲ ਇਕੱਲਾ ਬੰਦਾ ਆ ਕੇ ਗੱਲ ਕਰਕੇ, ਉਹ ਮੀਟਿੰਗ ਨਹੀਂ ਹੁੰਦੀ। ਕਿਹੜੀ ਵੱਡੀਆਂ ਲੜਾਈਆਂ ਲੜੀਆਂ, ਚਾਹੇ ਮਜ਼ਾਰਾ ਲਹਿਰ ਚੱਲੀ ਹੈ, ਚਾਹੇ ਨਕਸਲਾਈਟ ਲਹਿਰ ਚੱਲੀ ਹੈ, ਚਾਹੇ ਇੱਥੇ ਮਤਲਬ ਖਾੜਕੂ ਲਹਿਰ ਚੱਲੀ ਹੈ, ਤੇ ਉਹ ਕਦੋਂ ਵੀ ਉਹ ਸਮਾਂ ਪੈਂਦਾ ਤੇ ਉਹ ਫਿਰ ਅੰਦੋਲਨ ਸਰਗਰਮ ਹੋ ਜਾਂਦਾ। ਇੱਕ ਤਾਂ ਸਾਡੇ ਨੌਜਵਾਨ ਨੇ, ਜਜ਼ਬਾਤੀ ਹੁੰਦੇ ਨੇ, ਜੇ ਲੀਡਰਸ਼ਿਪ ਵੱਧ ਹੋਵੇ ਉਹਨਾਂ ਨੂੰ ਕੰਟਰੋਲ ਕਰ ਲੈਂਦੀ ਹੈ। ਤਾਂ ਦੋ ਬੇੜੀਆਂ ਤੇ ਪੈਰ ਧਰਾਂਗੇ ਤਾਂ ਮਤਲਬ ਬੰਦਾ ਡੁੱਬ ਸਕਦਾ। ਹੁਣ ਇੱਕ ਅੰਦੋਲਨ ਉਹ ਚਲਾਈ ਜਾਂਦੇ ਨੇ, ਕੋਈ ਅਸੀਂ ਅੰਦੋਲਨ ਦੇ ਵਿਰੋਧੀ ਨਹੀਂ ਹੈਗੇ, ਅਸੀਂ ਅੰਦੋਲਨ ਦੇ ਹੱਕ 'ਚ ਹਾਂ। ਜਦੋਂ ਭਾਈਆਂ ਦੀ ਤਾਕਤ ਘਟ ਜੇ, ਉਹ ਕਿਸੇ ਨੇ ਕਿਹਾ ਸੀ ਕਾਹਦਾ ਵੇ ਨੰਬਰਦਾਰ ਦਰਵਾਜ਼ਾ ਹੈ ਨਹੀਂ, ਕਹਿੰਦਾ ਕੀ ਕਹਿਣੀਆਂ ਭਾਈਆਂ ਦੀ ਫੁੱਟ ਪੈਗੀ। ਜੋ ਭਾਈਆਂ ਦੀ ਫੁੱਟ ਪੈ ਜੇ ਉਦੋਂ ਦੋਨਾਂ ਪਾਸੇ ਨੁਕਸਾਨ ਦਾ। ਹੁਣ ਵੀ ਸਾਨੂੰ ਉਹਨਾਂ ਲੀਡਰਾਂ ਨੂੰ ਸਾਨੂੰ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ ਹੈ ਵੀ ਸਾਡੀ ਏਕਤਾ ਹੋਊਗੀ, ਫਿਰ ਇਕੱਠਾ ਹੋ ਕੇ ਅੰਦੋਲਨ ਲੜਾਂਗੇ।
ਕਿਸਾਨਾਂ ਦੀ ਮਹਾਪੰਚਾਇਤ ਹੈ ਔਰ ਮਹਾਪੰਚਾਇਤ ਦੇ ਵਿੱਚ ਰੁਲਦੂ ਸਿੰਘ ਮਾਨਸਾ ਹੋਣੀ ਆਪਣੀ ਜਥੇਬੰਦੀ ਦੇ ਨਾਲ, ਆਪਣੇ ਕਿਸਾਨਾਂ ਦੇ ਨਾਲ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਰੁਲਦੂ ਜੀ, ਕਿਵੇਂ ਵੇਖਦੇ ਹੋ ਅੱਜ ਦੇ ਇਸ ਇਕੱਠ ਨੂੰ ਔਰ ਇਸ ਮਹਾਪੰਚਾਇਤ?
ਜਿਹੜਾ ਅਸੀਂ ਇੱਕ ਸਾਲ ਅੰਦੋਲਨ ਲੜ ਕੇ ਗਿਆਂਗੇ, ਇਹ ਮਹਾਪੰਚਾਇਤ ਜੇ ਕਹੇ ਜੋ ਤੋਂ ਵੱਡੀ ਹੋਈ ਹੈ। ਸਰਕਾਰ ਤੇ ਦਬਾਅ ਪੈਣਾ ਪੂਰਾ, ਸਰਕਾਰ ਨੂੰ ਲਾਜ਼ਮੀ ਸਾਡੀਆਂ ਮੰਗਾਂ ਕੰਨੀ ਧਿਆਨ ਦੇਣਾ ਪਊਗਾ ਤੇ ਉਹਨੂੰ ਸਮਝ ਲੈ ਵੀ ਆਪਣਾ ਸਾਡੀਆਂ ਮੰਗਾਂ ਮੰਨਣੀਆਂ ਪੈਣਗੀਆਂ।
ਰੁਲਦੂ ਸਿੰਘ ਮਾਨਸਾ ਜੀ, ਕਿਉਂਕਿ ਜਦੋਂ ਗੱਲ ਏਕੇ ਦੀ ਹੋ ਰਹੀ ਸੀ, ਸ਼ੰਭੂ ਤੇ ਖਨੌਰੀ ਬੈਠੇ ਹੋਏ ਕਿਸਾਨਾਂ ਦੇ ਨਾਲ ਰਲਣ ਦੀ ਹੋ ਰਹੀ ਸੀ, ਤਾਂ ਉੱਥੋਂ ਹੀ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਇਹ ਕਿਹਾ ਕਿ ਰੁਲਦੂ ਸਿੰਘ ਮਾਨਸਾ ਉਹਨਾਂ ਦਾ ਇਹ ਪ੍ਰਸਤਾਵ ਸੀਗਾ ਕਿ ਇਹ ਜੋ ਅੰਦੋਲਨ ਤੁਸੀਂ ਵਿੱਢ ਲਿਆ ਹੈ, ਇਹ ਕਹਿੰਦੇ 30-35 ਸਾਲ ਬਾਅਦ ਵਿੱਢਣਾ ਚਾਹੀਦਾ ਸੀ, ਐਮਐਸਪੀ ਦੇ ਉੱਤੇ ਲੜਾਈ ਲੇਟ ਲੜਨੀ ਚਾਹੀਦੀ ਸੀ। ਕੀ ਤੁਹਾਡੀ ਇਹ ਤਜਵੀਜ਼ ਸੀਗੀ?
ਹਾਂ, ਮੇਰੀ ਹੁਣ ਵੀ ਹੈ। ਪੁਰਾਣਾ ਇਤਿਹਾਸ ਹੈਗਾ ਅੰਦੋਲਨ, ਚਲ 30 ਸਾਲ ਨਾ ਕਹੋ, ਉਹਦੇ 5-7 ਸਾਲ ਉਹਦੇ ਵਿਚਾਲੇ 10 ਸਾਲ ਆਉਣੇ ਚਾਹੀਦੇ ਨੇ। ਕਿਹੜੀ ਵੱਡੀਆਂ ਲੜਾਈਆਂ ਲੜੀਆਂ, ਚਾਹੇ ਮਜ਼ਾਰਾ ਲਹਿਰ ਚੱਲੀ ਹੈ, ਚਾਹੇ ਨਕਸਲਾਈਟ ਲਹਿਰ ਚੱਲੀ ਹੈ, ਚਾਹੇ ਇੱਥੇ ਮਤਲਬ ਖਾੜਕੂ ਲਹਿਰ ਚੱਲੀ ਹੈ, ਤੇ ਉਹ ਕਦੋਂ ਵੀ ਉਹ ਸਮਾਂ ਪੈਂਦਾ ਤੇ ਉਹ ਫਿਰ ਅੰਦੋਲਨ ਸਰਗਰਮ ਹੋ ਜਾਂਦਾ। ਪਰ ਇਹਨੂੰ ਅਸੀਂ ਛੇਤੀ ਵੀ ਗਰਮ ਕਰ ਸਕਦੇ ਸੀ। ਅਸੀਂ ਬਹੁਤ ਏਕਤਾ ਵੱਲ ਹੱਥ ਵਧਾਇਆ। ਅਸੀਂ ਪਹਿਲਾਂ ਮਤਲਬ ਜੇ ਕਹਿ ਦਈਏ ਤਿੰਨ ਕਮੇਟੀਆਂ ਬਣਾਈਆਂ ਵੀ ਏਕਤਾ ਹੋ ਜੇ, ਮਤਲਬ ਡੱਲੇਵਾਲ ਨੇ ਏਕਤਾ ਵੱਲ ਹੱਥ ਨਹੀਂ ਵਧਾਇਆ, ਇਹ ਇੱਕ ਮਾੜਾ ਕਿਸਾਨਾਂ ਵਾਸਤੇ ਮਾੜੀ ਗੱਲ ਹੈਗੀ। ਫਿਰ ਅਸੀਂ ਇੱਕ ਕਮੇਟੀ ਬਣਾਈ 6 ਮੈਂਬਰੀ ਸੀਨੀਅਰ ਲੀਡਰਾਂ ਦੀ ਵੀ ਚਲੋ ਤੁਸੀਂ ਗੱਲਬਾਤ ਕਰੋ, ਉਹਨੇ ਫੇਰ ਹੱਥ ਨਹੀਂ ਵਧਾਇਆ।
ਦੂਜੇ ਤੇ ਇਲਜ਼ਾਮਬਾਜ਼ੀਆਂ ਨੇ, ਉਹ ਕਹਿੰਦੇ ਅਸੀਂ ਫੋਨ ਕੀਤੇ, ਫੋਨ ਨਹੀਂ ਚੱਕੇ। ਪੰਧੇਰ ਉਹਨਾਂ ਨੇ ਕਿਹਾ ਕਿ ਅਸੀਂ ਬੜਿਆਂ ਨੂੰ ਫੋਨ ਕੀਤਾ, ਉਹਨਾਂ ਨੇ ਫੋਨ ਨਹੀਂ ਚੱਕੇ। ਅਸੀਂ ਤਾਂ ਘਰਾਂ ਦੇ ਵਿੱਚ ਵੀ ਜਾ ਕੇ ਕਹਿੰਦੇ ਗੱਲਬਾਤ ਕੀਤੀ ਉਹਨਾਂ ਨਾਲ।
ਨਹੀਂ, ਬਿਲਕੁਲ ਨਹੀਂ। ਜੇ ਕੋਈ ਮੇਰੇ ਨਾਲ ਇਕੱਲਾ ਬੰਦਾ ਆ ਕੇ ਗੱਲ ਕਰਕੇ, ਉਹ ਮੀਟਿੰਗ ਨਹੀਂ ਹੁੰਦੀ। ਦੋਨੇ ਜਥੇਬੰਦੀਆਂ ਦੀਆਂ, ਦੋਨੇ ਗਰੁੱਪਾਂ ਦੀਆਂ ਜੇ ਕਹਿ ਦਈਏ ਕਮੇਟੀਆਂ ਬਣ ਜਾਂ, ਸਾਡੀ 6 ਮੈਂਬਰੀ, 5-4 ਮੈਂਬਰੀ ਉਹਨਾਂ ਦੀ ਵੇਖਦੀ, ਉਹ ਬੈਠਣਗੀਆਂ, ਉਹ ਬਹਿ ਕੇ ਫਿਰ ਏਕਤਾ ਦਾ ਅਸੂਲ ਤੈਅ ਕਰਨਗੀਆਂ, ਫਿਰ ਮੀਟਿੰਗਾਂ ਸੱਦਾਂਗੇ। ਉਹ ਅੰਦੋਲਨ ਵੀ ਚੱਲੀ ਜਾਂਦਾ, ਕੋਈ ਫਰਕ ਨਹੀਂ ਪੈਂਦਾ ਵੀ ਇਸੇ ਅੰਦੋਲਨ ਨੂੰ ਕਿਵੇਂ ਸਰਗਰਮ ਕਰਨਾ ਹੈ।
ਹੋਰ ਅੰਦੋਲਨ ਕਿਹੜੇ ਤਰੀਕੇ ਨਾਲ ਛੇੜਨਾ? ਅਸੀਂ ਤਾਂ ਬਿਲਕੁਲ ਉਦੋਂ ਦੇ ਪੂਰੇ ਤਿਆਰੀ 'ਚ ਵੀ ਗਾਹਾਂ ਹੱਥ ਵਧਾਈਏ। ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ ਹੈ ਵੀ ਸਾਡੀ ਏਕਤਾ ਹੋਊਗੀ, ਫਿਰ ਇਕੱਠਾ ਹੋ ਕੇ ਅੰਦੋਲਨ ਲੜਾਂਗੇ।
ਜੇ ਅਸੀਂ ਸਿੰਘੂ border ਦੇ ਔਰ ਟਿਕਰੀ border ਦੇ ਪੁਰਾਣੇ ਇਤਿਹਾਸ ਦੀ ਗੱਲ ਕਰ ਲਈਏ, ਅੰਦੋਲਨ ਦੀ ਗੱਲ ਕਰ ਲਈਏ, ਤਾਂ ਉਦੋਂ ਵੀ ਇਹੀ ਚਰਚਾਵਾਂ ਸੀ ਕਿ ਅੰਦੋਲਨ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਵਿੱਚ ਵੰਡੀਆਂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਆਪਣੇ ਬੰਦੇ ਫਿੱਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਤੁਹਾਨੂੰ ਲੱਗਦਾ ਕਿ ਇਸ ਵਾਰ ਵੀ ਇਦਾਂ ਹੀ ਹੋਇਆ ਸ਼ੰਭੂ ਖਨੌਰੀ ਦੇ ਉੱਤੇ?
ਉਹ ਤਾਂ ਸਰਕਾਰਾਂ ਹਮੇਸ਼ਾ ਵਾਸਤੇ ਕਰ ਹੀ ਦਿੰਦੀਆਂ ਹੁੰਦੀਆਂ ਨੇ ਵੀ ਮਤਲਬ ਬੰਦੇ ਫਿੱਟ ਕਰ ਦਿੰਦੀਆਂ, ਰੌਲਾ ਪਵਾਉਣਾ, ਕੋਈ ਹੁੱਲੜਬਾਜ਼ੀ ਕਰਾਉਣੀ, ਉਹ ਉਹਨਾਂ ਦੇ ਬੰਦੇ ਮਤਲਬ ਫਿੱਟ ਹੋ ਜਾਂਦੇ ਨੇ। ਪਰ ਜਿਹੜੀ ਸਾਡੀ ਲੀਡਰਸ਼ਿਪ, ਸਿਆਣੀ ਲੀਡਰਸ਼ਿਪ ਹੁੰਦੀ ਹੈ, ਉਹਨਾਂ ਦਾ ਹੱਥ ਨਹੀਂ ਵਧਣ ਦਿੰਦੀ ਵੀ ਸਾਡੇ ਗੜਬੜ ਕਰ ਜਾਣ।
ਟਿਕੈਤ ਉਹਨਾਂ ਨੇ ਅੱਜ ਬਿਆਨ ਦਿੱਤਾ, ਉਹ ਕਹਿੰਦੇ ਕਿ ਆਰਐਸਐਸ ਦੇ ਬੰਦੇ ਸ਼ੰਭੂ ਔਰ ਖਨੌਰੀ ਦੇ ਵਿੱਚ ਵੀ ਘੁਸਪੈਠ ਕਰ ਚੁੱਕੇ ਨੇ, ਕਈ ਬੰਦੇ ਉੱਥੋਂ ਦੀ ਸਾਰਾ ਅੰਦੋਲਨ ਚਲਾ ਰਹੇ।
ਇਹ ਤਾਂ ਇੱਕ ਸਿੱਧਾ ਗੱਲ, ਉਹਨਾਂ ਨੇ ਸਾਡੇ 4-5 ਮੋਰਚਿਆਂ ਤੇ ਹਮਲਾ ਕੀਤਾ, ਟਕੈਨ ਤੇ ਹਮਲਾ ਕੀਤਾ, ਰਾਜਸਥਾਨ ਵਾਲੇ ਤੇ ਹਮਲਾ ਕੀਤਾ, ਪਨੇਰ ਤੇ ਹਮਲਾ ਕੀਤਾ, ਸਾਡੇ ਟਿਕਰੀ border ਤੇ ਹਮਲਾ ਕੀਤਾ। ਪਰ ਉਹ ਉਹਨਾਂ ਦੇ ਹਮਲੇ ਨੂੰ ਅਸੀਂ ਮੂੰਹ ਤੋੜਵਾਂ ਜਵਾਬ ਦਿੱਤਾ ਸ਼ਾਂਤਮਈ। ਅਸੀਂ ਘਬਰਾਏ ਨਹੀਂ, ਸ਼ਾਂਤਮਈ ਅਸੀਂ ਉਹਨੂੰ ਜਵਾਬ ਦਿੱਤਾ, ਫੇਰ ਉਹ ਟਿਕੇ ਸੀਗੇ। ਅਸੀਂ ਜਿਹੜੀ ਜ਼ਿਆਦਾ ਸਾਡਾ ਰੌਲਾ ਕਿੱਥੇ ਹੈ, ਅਸੀਂ ਕੁਛ ਲੀਡਰ ਕਹਿੰਦੇ ਸੀ ਵੀ ਜਿਹੜੀਆਂ ਮੰਗਾਂ ਆਪਾਂ ਲੈ ਕੇ ਆਏ ਆ, ਜੇ ਮੋਦੀ ਉਹ ਮੰਨ ਜੇ, ਉਦੋਂ ਬਾਅਦ ਅੰਦੋਲਨ ਆਪਾਂ ਨੂੰ ਸਸਪੈਂਡ ਕਰ ਦੇਣਾ ਚਾਹੀਦਾ, ਇਹਨੂੰ ਦੁਬਾਰੇ ਚਾਲੂ ਕਰ ਲਾਂਗੇ। ਉਸ ਤੇ ਅਸੀਂ ਬਾਗੇ, ਸਾਡੇ ਕੋਲ ਮੰਗਾਂ ਮੰਨ ਲਈਆਂ। ਜੇ ਦੁਬਾਰੇ ਏਕਤਾ ਕਰਕੇ ਬਹਿ ਜਾਂਦੇ, delhi ਵੀ ਘੇਰੀ ਜਾ ਸਕਦੀ ਸੀ, delhi ਆ ਵੀ ਸਕਦੇ ਸੀ। ਉਹ ਕਿਸੇ ਨੇ ਕਿਹਾ
ਸ਼ੰਭੂ ਤੇ ਖਨੌਰੀ 'ਚ ਘੁਸਪੈਠ ਹੋਈ ਹੈ ਬਾਹਰਲੀ ਤਾਕਤਾਂ ਦੀ?
ਬਿਲਕੁਲ ਜਮਾ ਬਿਲਕੁਲ। ਦੋ ਗੱਲਾਂ ਹੁੰਦੀਆਂ, ਇੱਕ ਤਾਂ ਸਾਡੇ ਨੌਜਵਾਨ ਨੇ, ਜਜ਼ਬਾਤੀ ਹੁੰਦੇ ਨੇ, ਜੇ ਲੀਡਰਸ਼ਿਪ ਵੱਧ ਹੋਵੇ ਉਹਨਾਂ ਨੂੰ ਕੰਟਰੋਲ ਕਰ ਲੈਂਦੀ ਹੈ, ਉਹ ਉਹਨਾਂ ਦੀ ਕੋਈ ਸਪੇਟ ਨਹੀਂ ਹੁੰਦੀ। ਜਿਹੜੇ ਸਾਡੇ ਨੌਜਵਾਨ ਨੇ ਉਹ ਤਾਂ ਇੱਕ ਜਜ਼ਬਾਤ ਨੇ, ਜਜ਼ਬਾਤਾਂ 'ਚ ਨੌਜਵਾਨਾਂ ਨੇ ਇਹੋ ਜਿਹੇ ਕੰਮ ਕਰਨੇ ਹੁੰਦੇ ਨੇ, ਉਹ ਗਰਮ ਹੁੰਦੇ ਨੇਗੇ। ਪਰ ਜਿਹੜੇ ਕੁਛ ਕੁ ਘੁਸਪੈਠੀਏ ਹੁੰਦੇ ਨੇ, ਉੱਥੇ ਦੋ ਤਿੰਨ police ਵਾਲੇ ਫੜੇ ਵੀ ਗਏ ਨੇ, ਉਹਨਾਂ ਨੇ ਫੜ ਕੇ police ਦੇ ਹਵਾਲੇ ਕਰੇ ਨੇਗੇ, ਉਹੀ ਜੋ ਘੁਸਪੈਠ ਕਰ ਜਾਂਦੇ ਨੇ।
ਹਾਲਾਂਕਿ ਇਹ ਵੀ ਚਰਚਾ ਹੋਈ, ਕਹਿੰਦੇ ਕਿ ਜਿਸ ਦਿਨ 21 ਤਰੀਕ ਨੂੰ delhi ਜਾਣ ਦੀ ਕਾਲ ਦਿੱਤੀ ਗਈ ਸੀ, ਤਾਂ ਕਹਿੰਦੇ ਉਦੋਂ ਖਨੌਰੀ border ਤਾਂ ਬਿਲਕੁਲ ਲਵਾਰਿਸ ਛੱਡ ਕੇ ਹੀ ਉੱਥੋਂ ਕਿਸਾਨ ਲੀਡਰ ਜਿਹੜੇ ਨੇ ਉਹ ਨਿਕਲ ਗਏ ਸੀਗੇ।
ਨਹੀਂ, ਅੰਦੋਲਨ ਦਾ ਤਰੀਕੇ ਹੁੰਦੇ ਨੇ। ਹਮੇਸ਼ਾ ਸਾਡੇ ਵੱਡੇ ਬਜ਼ੁਰਗਾਂ ਦੀ ਕਹਾਵਤ ਹੈ, ਦੋ ਬੇੜੀਆਂ ਤੇ ਪੈਰ ਧਰਾਂਗੇ ਤਾਂ ਮਤਲਬ ਬੰਦਾ ਡੁੱਬ ਸਕਦਾ। ਹੁਣ ਇੱਕ ਅੰਦੋਲਨ ਉਹ ਚਲਾਈ ਜਾਂਦੇ ਨੇ, ਕੋਈ ਅਸੀਂ ਅੰਦੋਲਨ ਦੇ ਵਿਰੋਧੀ ਨਹੀਂ ਹੈਗੇ, ਅਸੀਂ ਅੰਦੋਲਨ ਦੇ ਹੱਕ 'ਚ ਹਾਂ। ਕੋਈ ਗੱਲ ਨਹੀਂ ਕਿ ਜੇ ਕਿਸਾਨਾਂ ਦੀਆਂ ਮੰਗਾਂ ਬਣਾਉਣਗੇ ਵੀ ਇੱਕ ਅਸੀਂ ਉੱਥੇ ਚਲਾਈ ਜਾਂਦੇ ਹਾਂ, ਇੱਕ ਅਸੀਂ ਦੁਬਾਰੇ ਵਿੱਢ ਲਓ ਵੀ delhi ਚੱਲੋ, ਇਹ ਸੰਭਵ ਹੀ ਨਹੀਂ ਹੁੰਦਾ। ਹੁਣ ਅਸੀਂ ਇੱਕੋ ਹੀ ਕੰਮ ਕਰਿਆ ਵੀ ਅਸੀਂ ਮਤਲਬ ਭਾਈ delhi ਜਾਵਾਂਗੇ।
ਇਹ ਤੋਂ ਵੀ ਤਕਰੀਰਾਂ ਹੋਈਆਂ, ਉਗਰਾਹਾਂ ਨੇ ਵੀ ਬਿਆਨ ਦਿੱਤਾ, ਕਹਿੰਦੇ ਕਿ border ਘੇਰਨ ਦੇ ਨਾਲ ਐਮਐਸਪੀ ਨਹੀਂ ਮਿਲ ਜਾਂਦੀ। ਤੁਹਾਨੂੰ ਲੱਗਦਾ ਕਿ ਸਹੀ ਗੱਲ ਹੈ ਇਹ?
ਨਹੀਂ ਨਹੀਂ ਨਹੀਂ, ਘੇਰਨ ਨਾਲ ਇਹ ਮੈਂ ਨਹੀਂ ਇਸ ਗੱਲ ਨਾਲ ਸਹਿਮਤ ਹਾਂ। ਮਿਲ ਜਾਂਦਾ, ਬਹੁਤ ਕੁਝ ਮਿਲ ਜਾਂਦਾ, ਪਰ ਸਾਡੀ ਤਾਕਤ ਕਿੰਨੀ ਹੈ? ਪਹਿਲਾਂ ਤਾਂ ਉਹ ਜੇ ਕਹਿ ਦਈਏ ਸਿਰਫ ਚਾਰ ਜਥੇਬੰਦੀਆਂ ਜਿਹੜੀਆਂ, ਅਸੀਂ 32 ਜਥੇਬੰਦੀਆਂ ਸੀ, ਉਹ ਠੀਕ ਹੈ ਨਾ ਗੱਲ। ਫਿਰ 400 ਜਥੇਬੰਦੀ ਦੀ, ਉਹ 17 ਜਥੇਬੰਦੀਆਂ। ਜਦੋਂ ਭਾਈਆਂ ਦੀ ਤਾਕਤ ਘਟ ਜੇ, ਉਹ ਕਿਸੇ ਨੇ ਕਿਹਾ ਸੀ ਕਾਹਦਾ ਵੇ ਨੰਬਰਦਾਰ ਦਰਵਾਜ਼ਾ ਹੈ ਨਹੀਂ, ਕਹਿੰਦਾ ਕੀ ਕਹਿਣੀਆਂ ਭਾਈਆਂ ਦੀ ਫੁੱਟ ਪੈਗੀ। ਜੋ ਭਾਈਆਂ ਦੀ ਫੁੱਟ ਪੈ ਜਾਏ, ਉਦੋਂ ਦੋਨਾਂ ਪਾਸੇ ਨੁਕਸਾਨ ਦਾ। ਹੁਣ ਵੀ ਸਾਨੂੰ ਉਹਨਾਂ ਲੀਡਰਾਂ ਨੂੰ ਸਾਨੂੰ ਏਕਤਾ ਵੱਲ ਹੱਥ ਵਧਾਉਣਾ ਚਾਹੀਦਾ, ਉਹਦੇ ਮਤਭੇਦ ਛੱਡ ਕੇ ਫਿਰ ਲੜਾਈ ਲੜਨੀ ਹੈ।
ਕਿਵੇਂ ਵਧੂਗਾ, ਕਿਵੇਂ ਕੌਣ ਪਹਿਲ ਕੌਣ ਕਰੂਗਾ? ਜੇ ਐਵੇਂ ਹੀ ਆਪਸ ਦੇ ਵਿੱਚ ਵਖਰੇਵੇਂ ਰੱਖਾਂਗੇ ਤਾਂ ਪਹਿਲ ਕੌਣ ਕਰੂਗਾ?
ਅਸੀਂ ਪਹਿਲ ਕਰਦੇ ਰਹਾਂਗੇ, ਹਰ ਵਕਤ ਕਰਦੇ ਰਹਾਂਗੇ, ਬਿਲਕੁਲ ਕਰਦੇ ਰਹਾਂਗੇ, ਪੂਰਾ ਜ਼ੋਰ ਲਾਉਂਦੇ ਰਹਾਂਗੇ ਵੀ ਏਕਤਾ ਹੋ ਜੇ, ਏਕਤਾ ਹੋ ਜੇ, ਇਹ ਜਰ ਸਾਰਾ ਜ਼ੋਰ ਲਾਵਾਂਗੇ।
ਮਾਨਸਾ ਜੀ। ਤਾਂ ਰੁਲਦੂ ਸਿੰਘ ਮਾਨਸਾ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਪਹਿਲ ਕਰਦੇ ਰਵਾਂਗੇ ਤਾਂ ਜੋ ਵਖਰੇਵੇ ਜੋ ਹੋਏ ਨੇ ਉਸ ਦੇ ਵਿੱਚ ਮਜ਼ਬੂਤੀ ਆ ਸਕੇ, ਜੋ ਭਰਾ ਵੱਖ ਹੋਏ ਨੇ ਉਹਨਾਂ ਦੇ ਵਿੱਚ ਤਾਕਤ ਮੁੜ ਤੋਂ ਲੈ ਕੇ ਆਈ ਜਾ ਸਕੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.